Jot Canada, Gary USA, Deep USA, Preet Australia, Pavni USA, Sunny Australia, Gurjeet UAE ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਦੀਪ Canada, Navdeep Italy, Harjeet UAE, Gill USA, Akash Canada, Prince Australia.
ਤੇ ਮੇਰੇ ਮਿੱਤਰੋ ਕਰਵਾਇਆ ਜਾ ਰਿਹਾ ਹੈ। ਐਨ ਕਹਿੰਦੇ ਦੁਨੀਆ ਭਰ ਦੇ ਵਿੱਚ ਗੱਲਾਂ ਹੋਣਗੀਆਂ ਇਸੇ ਪਿੰਡ ਦੀਆਂ।
ਬੰਦ ਬੰਦ ਕਰ ਓਏ। ਜਿੱਤ ਗਿਆ ਬਾਈ, ਖੋਖਰ ਵਾਲਾ ਜਿੱਤ ਗਿਆ ਜੌਂਡੀਅਰ ਜਾ।
ਸਿੱਧੇ ਕਰੋ ਵੀਰੇ ਟਰੈਕਟਰ।
ਛਾਤਰੀ ਉਰਾਂ ਕਰ ਲੈ।
ਏ ਅੜ ਗਿਆ ਕੰਮ, ਉਹ ਕਮਲ ਦੀ ਬਬਿਰਕ ਦੇਖ।
ਲਾ, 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 ਅੜ ਗਿਆ ਕੰਮ।
ਵਾਹ ਵੀ
ਅੜ ਗਿਆ ਕੰਮ।
ਆਈ ਦੇਣ ਵਾਲੇ।
ਭੇਖ ਗਰਾਰੀ ਅੜਦੀ, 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 ਭੇਖ ਗਰਾਰੀ ਅੜਦੀ। ਆਓ, ਆਓ ਲੰਡਿਆਂ ਵਾਲਿਆ, ਬਣ ਗਿਆ ਮੈਚ, ਬਣ ਗਿਆ ਮੈਚ।
ਏ ਟਰੈਕਟਰ ਭੱਜ ਲਿਆ ਜੋਤ ਕਾਕੜੇ ਵਾਲਿਆ।
ਉਹ ਜਾਂਦਾ ਹੈ, ਕਹਿੰਦੇ ਝੂਟੇ ਮਾਰਦਾ ਜਾਂਦਾ ਖੋਖਰ ਵਾਲਾ ਦਾ। ਆ ਜਾਂਦਾ ਕਹਿੰਦੇ ਲਾਡੀ ਦਾ ਅਨਮੋਲ ਆ ਕਹਿੰਦੇ ਬੋਹੇ ਵਾਲਾ।
ਹੁਣ ਕੈੜਾ ਹੋਣਾ, ਹੁਣ ਕੈੜਾ ਹੋਣਾ ਕੰਮ। ਉਹ ਡਰਾਈਵਰਾਂ ਨੂੰ ਪਾਣੀ ਪੂਣੀ ਪਿਲਾਉਣ ਦੀ ਵਿਵਸਥਾ ਰੱਖੋ, ਕਿਉਂਕਿ ਮੈਨੂੰ ਲੱਗਦਾ ਕਿਤੇ ਸਾਹ ਨਾ ਚੜ੍ਹ ਜੇ। ਮਾੜੀ ਹੋਵੇ ਜਿਵੇਂ ਚੀਨ ਵਾਲੀ ਕੰਧ ਬੱਲਿਆ, ਆ ਗੁੱਡੀ ਟੋਚਨਾਂ ਦੀ ਅੰਬਰਾਂ 'ਚ ਚੜ੍ਹ ਗਈ। ਦੱਸ ਤੈਨੂੰ ਕਿਹੜਾ ਨੁੱਕਰਾ ਪਸੰਦ ਬੱਲਿਆ, ਦੱਸ ਤੈਨੂੰ ਕਿਹੜਾ ਨੁੱਕਰਾ ਪਸੰਦ ਬੱਲਿਆ।
ਪਸੰਦ ਬੱਲਿਆ। ਸਾਡਾ ਟੈਂਟ ਵਾਲਾ ਵੀਰ ਜਿੱਥੇ ਹੁੱਕਾਂ ਮਿਲ ਰਹੇ, ਉੱਥੇ ਜਾ ਕੇ ਸੰਪਰਕ ਕਰੇ ਜਿਨ੍ਹਾਂ ਦੀ।
ਲਓ ਕਹਿੰਦੇ ਖੋਖਰ ਵਾਲਾ ਆਹ ਟਰੈਕਟਰ ਦਾ ਕਹਿੰਦੇ 10 ਤਰੀਕ ਨੂੰ ਦੂਜਾ ਨੰਬਰ ਪਿਆ, ਕਮਲ ਦੀ ਮੁਬਾਰਕਾਂ। ਉਹ ਦੂਜੇ ਪਾਸੇ ਬੋਹੇ ਵਾਲਾ ਅੜ ਗਿਆ ਮੈਚ। ਤੁਸੀਂ ਤਾਂ ਕਹਿੰਦੇ ਸੀ ਫਸਦਾ ਨਹੀਂ ਕੰਮ, ਆਹ ਘੜੀਟਾ ਫਸ ਗਿਆ। ਇਹ ਜਿਵੇਂ ਦੂਜਾ ਟੋਚਨ ਪਿਆ ਹੁੰਦਾ, ਆ ਕਹਿੰਦੇ ਟਰੈਕਟਰ ਟੋਚਨ ਪਿਆ ਹੋਇਆ, ਉਹ ਬੱਲੇ ਬੱਲੇ
ਹੋਇਆ। ਆਹ ਚਰਚਾ ਵੱਡੀ ਹੈ ਕਹਿੰਦੇ। ਏ ਹੇ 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 ਹੇ। ਹੁਣ ਅੜ ਗਿਆ ਕੰਮ, ਅੜ ਗਈ ਗਰਾਰੀ। ਏ ਹੈਲੋ, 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 ਇੱਕ ਮਿੰਟ ਬਾਈ, ਇੱਕ ਮਿੰਟ। ਹੈਲੋ।
ਟਰੈਕਟਰ ਕੱਟ ਦੂੰ ਸਿੱਧੀ ਕਹਿ ਦੂੰ। ਹਾਂ, ਉਹਦੇ ਗੱਲ ਤੇ ਕਹਿਣਾ।
ਲੈ ਗਿਆ ਬਾਈ ਓਏ, ਲੈ ਗਿਆ। ਇੱਕ ਸਾਈਡ ਖੋਖਰ ਵਾਲਾ ਨੇ ਜਿੱਤ ਗਿਆ।
ਰੋਕ ਲਾ ਭਾਈ, ਰੋਕ ਲਾ।
ਖੋਖਰ ਵਾਲੇ ਜਿੱਤ ਗਏ ਇੱਕ ਸਾਈਡ।
ਸਵਾਦ ਆਉਂਦਾ, ਤਾੜੀ ਮਾਰ ਇੱਕ ਵਾਰੀ।
ਮਾਰ ਸਿਰਾ ਬਾਈ।
ਬਾਈ, ਹੁਣ ਮੇਲਾ ਬਣਨ ਲੱਗਿਆ। ਬਾਈ, ਦੋਨੇ ਡਰਾਈਵਰ ਨੋਟ ਕਰ ਲਓ, ਜੇ ਕਟਾਈ ਕੀਤੀ ਹੈ ਹਰਦਿਆਂ ਨੇ, ਟਰੈਕਟਰ ਕੱਟਿਆ ਜਾਣਾ।
ਇੱਕ ਇੱਕ ਸਾਈਡ ਜਿੱਤ ਗਿਆ ਬਾਈ, ਇੱਕ ਇੱਕ ਸਾਈਡ।
ਇੱਕ ਵਾਰੀ ਹੋ ਗਿਆ।
ਝੰਡੀ ਸਿੱਟਣ ਤੋਂ ਪਹਿਲਾਂ ਜਿਹੜਾ ਤਿੰਨ ਵਾਰ ਕਲੱਚ ਛੱਡਦਾ ਤੇ ਇੱਕ ਰਾਉਂਡ ਹਰਿਆ ਕਰਾਰ ਮੰਨਿਆ ਜਾਂਦਾ, ਨੋਟ ਕਰ ਲਈ ਵੀਰੇ। ਇਸ ਕਰਕੇ ਮੇਰੀ ਬੇਨਤੀ ਹੈ, ਧਿਆਨ ਦਿਓ, ਝੰਡੀ ਤੇ ਪੂਰਾ ਪੂਰਾ ਧਿਆਨ ਦਿਓ ਪਲੀਜ਼। ਮੇਰੀ ਰਿਕੁਐਸਟ ਹੈ, ਜਿੰਨੇ ਵੀ ਭਰਾ ਸਾਡੇ ਜੁੜੇ ਆ, ਪਲੀਜ਼ ਬੇਨਤੀ ਆ, ਖਨੋਈ ਵਾਲਾ ਦੇਖੀ ਜਾਂਦਾ ਵੀ ਮੇਰਾ ਮੈਚ ਕਦੋਂ ਆਉਣਾ।